ਤੇ ਮਜੀਠੀਆ ਸਾਹਿਬ ਨੇ ਇਸ ਗੱਲ ਦਾ ਗੁੱਸਾ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੇਟੀ ਦੇ ਵਿਆਹ ਤੇ ਤਲਬੀਰ ਗਿੱਲ ਅਤੇ ਬੋਨੀਏ ਜਨਾਲੇ ਨੂੰ ਕਿਉਂ ਸੱਦਿਆ ਉਸ ਦਿਨ ਇਹਨਾਂ ਦਾ ਬਿਆਨ ਆਇਆ ਸੀਗਾ ਪ੍ਰੈਸ ਨੋਟ ਆਇਆ ਸੀਗਾ ਮਜੀਠੀਆ ਸਾਹਿਬ ਦਾ ਮੈਂ ਸੋਚਿਆ ਕਿ ਪੰਥ ਕਦਰਦਿਆ ਕਿ ਜਥੇਦਾਰ ਦਾ ਸਹਿਬਾਨਾ ਨੂੰ ਇਸ ਤਰੀਕੇ ਨਾਲ ਲਾਇਆ ਜਾਣਾ ਉਹਨਾਂ ਨੂੰ ਕਿਤਨਾ ਕਿਤੇ ਠੇਸ ਪਹੁੰਚੀ ਆ ਪਰ ਉਹ ਕਿਤਨਾ ਕਿਤੇ ਇਹ ਵੀ ਸੋਚਦਾ ਸੀਗਾ ਕਿ ਪਹਿਲੇ ਜਥੇਦਾਰ ਵੀ ਬੜੀ ਬੁਰੀ ਤਰ੍ਹਾਂ ਲਾਏ ਗਏ ਪਰ ਉਦੋਂ ਨਹੀਂ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਬੋਲੇ ਹੁਣ ਪਤਾ ਲੱਗਾ ਕਿ ਪੰਥਕ ਦਰਦ ਨਹੀਂ ਸੀਗਾ ਇਹ ਇੱਕ ਪਰਸਨਲ ਦਰਦ ਸੀਗਾ ਕਿ ਤਲਬੀਰ ਨੂੰ ਉਹਦੇ ਬੋਨੀ ਨੂੰ ਵਿਆਹ ਤੇ ਕਿਉਂ ਸਦਿਆ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਬਾਰ ਬਾਰ ਮਨਪ੍ਰੀਤ ਯਾਲੀ ਇਹ ਗੱਲ ਚਾਹੁੰਦਾ ਕਿ ਮੈਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦਾ ਸ਼੍ਰੀ ਅਕਾਲਤਰ ਸਾਹਿਬ ਤੇ ਆ ਕੇ ਕਹਿੰਦੇ ਕਿ ਮੈਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦਾ ਤੇ ਤੁਸੀਂ ਮਜੀਠਿਆ ਸਾਹਿਬ ਜੇਲ੍ਹ ਚੋਂ ਬਾਹਰ ਆਏ ਤੇ ਪਹਿਲੇ ਦਿਨ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਿਆਨ ਸੀਗਾ ਕਿ ਮਨਪ੍ਰੀਤ ਯਾਲੀ ਮੇਰਾ ਛੋਟਾ ਭਰਾ ਵਾ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫਿਰ ਤੋਂ ਦੁੱਖ ਲੱਗਾ ਹੀ ਹੋਊਗਾ ਉਸ ਤੋਂ ਬਾਅਦ ਤੁਸੀਂ ਆ 2 ਮਹੀਨੇ ਪਹਿਲਾਂ ਉਹਦੇ ਭਤੀਜੇ ਦੇ ਵਿਆਹ ਤੇ ਜਾ ਕੇ ਨੱਚਦੇ ਵੀ ਰਹੇ ਉਦੋਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖਰ ਦੁੱਖ ਲੱਗਾ ਹੋਊਗਾ ਉਹਨਾਂ ਨੇ ਤੁਹਾਨੂੰ ਲਾਦੀ ਫੇਰ ਵੀ ਫਰਾਗ ਦੇ ਲਈ ਵਿਖਾਈ ਕਿ ਉਹਨਾਂ ਤੇ ਪਾਰਟੀ ਚੋਂ ਆਪਾਂ ਨੂੰ ਕੱਢਿਆ ਹੀ ਨਹੀਂ ਜਿਉਂ ਉਹਨਾਂ ਤੇ ਕੋਈ ਕਿਆ ਨਹੀਂ ਕਿ ਮੈਨੂੰ ਵਿਕਰਮ ਤੇ ਕੋਈ ਗੁੱਸਾ ਇੱਕ ਗੱਲ ਸਾਨੂੰ ਬੜੀ ਮਹਿਸੂਸ ਹੋਈ ਕਿ ਜੇ ਉਸ ਦਿਨ ਜੋ ਗੱਲ ਕਹੀ ਗਈ ਕਿ ਇੱਕ ਵਿਅਕਤੀ ਵਿਸ਼ੇਸ਼ ਕਰਕੇ ਸਾਰਾ ਕੁਝ ਹੋ ਰਿਹਾ ਹੈ ਮਜੀਠੀਆ ਸਾਹਿਬ ਦੇ ਪ੍ਰੈਸ ਨੋਟ ਦੇ ਵਿੱਚ ਗੱਲ ਕਹੀ ਗਈ ਬੜੀ ਮਾੜੀ ਗੱਲ ਆ ਘਟਿਆ ਗੱਲ ਆ ਇੱਕ ਭਾਈਏ ਨੂੰ ਵਿਅਕਤੀ ਵਿਸ਼ੇਸ਼ ਬਣਾ ਦੇਣਾ ਤੁਸੀਂ ਕੋਈ ਉਹਨਾਂ ਦਾ ਨਾਮ ਲੈ ਲਈਦੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਆਪਦੇ ਰਿਸ਼ਤੇਦਾਰੀ ਤੌਰ ਤੇ ਉਹਨਾਂ ਨੂੰ ਭਾਈਆ ਜੀ ਕਹਿ ਦਿੰਦੇ ਕਿ ਉਹਨਾਂ ਦਾ ਕਰਕੇ ਸਾਰਾ ਕੁਝ ਹੋ ਰਿਹਾ ਮੈਂ ਸਮਝਦਾ ਕਿ ਉਹਦੇ ਵਿੱਚ ਵੀ ਤੁਸੀਂ ਉਹਨਾਂ ਦੀ ਇਨਸਲਟ ਕੀਤੀ ਉਹ ਫੇਰ ਵੀ ਵਿਸ਼ੇਸ਼ ਫਰਾਗ ਦੇ ਲਈ ਬੁਖਾਉਂਦਾ ਹੈਗਾ ਤੁਹਾਨੂੰ ਬਲਟੋਆ ਸਾਹਿਬ ਨੂੰ ਭੁੰਦਰ ਸਾਹਿਬ ਨੂੰ ਤੁਹਾਡੇ ਘਰ ਭੇਜ ਰਿਹਾ ਹੈ ਕਿ ਮਿਲਿਟੀਆਂ ਨੂੰ ਮਨਾਓ 5 ਫਰਵਰੀ ਨੂੰ 1:41 ਮਿੰਟ ਤੇ ਮੈਨੂੰ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਫੋਨ ਆਇਆ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈਪੀ ਦੇ ਫੋਨ ਤੋਂ ਫੋਨ ਆਇਆ ਹੈਪੀ ਨੇ ਮੇਰੀ ਗੱਲ ਕਰੀ ਉਹਨਾਂ ਕਹਿੰਦੇ ਕਿ ਬੇਟੀ ਦਾ ਵਿਆਹ ਜ਼ਰੂਰ ਆਵੇ ਮੈਂ ਹ 6 ਫਰਵਰੀ ਨੂੰ 11:48 ਤੇ ਮੈਨੂੰ ਇੱਕ WhatsApp ਆਉਂਦਾ ਉਹਦੇ ਉੱਤੇ ਮੈਨੂੰ ਕਾਰਡ ਆਉਂਦਾ ਹੈਪੀ ਦੇ ਫੋਨ ਤੋਂ ਫਿਰ 7 ਫਰਵਰੀ ਨੂੰ ਮੇਰੇ ਘਰ ਵਿਆਹ ਦਾ ਕਾਰਡ ਆਉਂਦਾ ਅਸੀਂ ਸਾਰਿਆਂ ਸਲਾਹ ਕੀਤੀ ਫਿਰ ਗੱਲ ਉੱਥੇ ਆ ਕੇ ਮੁੱਕਦੀ ਹੈ ਕਿ ਧੀਆ ਭੈਣਾ ਸਾਰਿਆਂ ਦੀਆਂ ਸਾਂਝੀਆਂ ਮੈਂ ਕਿਹਾ ਨਹੀਂ ਯਾਰ ਵਿਆਹ ਤਾਂ ਜ਼ਰੂਰ ਜਾਈਏ ਚਲੋ ਅਗਲੇ ਨੇ politically ਇੱਕ ਰਿਸ਼ਤੇ ਵੱਖਰੇ ਆ ਇੱਕ ਸਮਾਜਿਕ ਰਿਸ਼ਤੇ ਜਿਹੜੇ ਸਾਡੇ ਵੱਖਰੇ ਆ ਇਹ ਤੁਸੀਂ ਆਪਦੇ ਮਨ ਚ ਕਿਹੜੀਆਂ ਗੰਡਾ ਦੇ ਕੇ ਬੈਠੇ ਹੋ ਇਹਦਾ ਸਾਨੂੰ ਨਹੀਂ ਪਤਾ ਸਾਡੇ ਨਾਲ ਤੁਹਾਡੀ ਨਾਰਾਜ਼ਗੀ ਇਸ ਕਰਕੇ ਹੋ ਗਈ ਕਿ ਅਸੀਂ ਤੁਹਾਨੂੰ ਛੱਡ ਕੇ ਚੱਲ ਗਏ ਔਰ ਤੁਹਾਡੇ ਤੋਂ ਦੁਖੀ ਹੋ ਕੇ ਤੇ ਤੁਹਾਡੀ ਜਲੀਲ ਕੀਤੇ ਹੋਏ ਗਏ ਕਿਉਂਕਿ ਜਿਹੜੇ ਬੰਦਿਆਂ ਨਾਲ ਤੁਸੀਂ ਸਾਡਾ ਤੋਲ ਮੇਲ ਕਰਦੇ ਸੀ ਸਾਡੇ ਤੋਂ ਕੁਝ ਬਰਦਾਸ਼ਤ ਨਹੀਂ ਹੁੰਦਾ ਜਿੱਦਾਂ ਹੁਣ ਤੁਹਾਡੇ ਤੋਂ ਕਾਲੀ ਦਲ 'ਚ ਬਰਦਾਸ਼ਤ ਨਹੀਂ ਹੁੰਦਾ ਅਸੀਂ ਤੇ ਫੇਰ ਚੰਗੇ ਭਲਿਆਂ ਤੁਸੀਂ ਤਾਂ ਸਾਡਾ ਬਹੁਤੇ ਹੌਲੇ ਬੰਦੇਣਾ ਤੋਲ ਮੇਲ ਕਰਤਾ ਜਿਹੜੇ ਮੇਰੇ ਤੋਂ ਬਾਅਦ ਉਹ ਵੀ ਤੁਹਾਨੂੰ ਛੱਡ ਕੇ ਭੱਜ ਗਏ ਤੁਸੀਂ ਬੜੇ ਸੈਣੇ ਤੁਸੀਂ ਸਮਝਦੇ ਜਿਹੜੇ ਤੁਹਾਡੇ ਤਨਖਾਈਏ ਕਰਨਦਿਆਂ ਦੇ ਯਾਰ ਸੀਗੇ ਜਿਨ੍ਹਾਂ ਦੇ ਕਰਕੇ ਤੁਸੀਂ ਸ਼ਰਮ ਨਹੀਂ ਕਾਲੀ ਦਲ ਦਾ ਬੇੜਾ ਭਾਗੇ ਰਸਤਾ ਨਫਰ ਸ਼ਹਿਰ ਦੇ ਵਿੱਚ ਔਰ ਮਾਝੇ ਦੇ ਵਿੱਚ ਅੱਜ ਤੁਸੀਂ ਕਹਿੰਦੇ ਮੇਰੇ ਮਨ ਨੂੰ ਬੜਾ ਦੁਖ ਹੋਇਆ ਆਪ ਦੀ ਪੀੜੀ ਥੱਲੇ ਸੋਟਾ ਫੇਰਿਆ ਕੋਲੋ ਪਹਿਲਾਂ ਦੂਜੇ ਨੂੰ ਗੱਲ ਕਰਨ ਤੋਂ ਪਹਿਲਾਂ ਕਿ ਤੁਸੀਂ ਕੀ ਕਰਦੇ ਰਹੇ ਹੋ ਤੇ ਜੋ ਤੁਹਾਡੇ ਮਨ ਨੂੰ ਦੁੱਖ ਹੋਇਆ ਹੈ ਬੜੀ ਹੈਰਾਨੀ ਵਾਲੀ ਗੱਲ ਆ ਤੁਸੀਂ ਗਊਅਤ ਹੈ ਕਿਤੀ ਸਰਦਾਰ ਦੇਸ਼ਪ੍ਰਤਾਪ ਸਿੰਘ ਕੈਰੋ ਨੂੰ ਕੱਢ ਗਏ ਸ਼ਰੀਰ ਬੰਦੇ ਸੀ ਹਲਕੇ ਤੱਕ ਸੀਮਤ ਸੀ ਤੁਸੀਂ ਚਾਹੁੰਦੇ ਹੋ ਕਿ ਮੈਂ ਮਾਜੇ ਦਾ ਜਰਨੈਲ ਆ ਤੇ ਮੇਰੀਆਂ ਲੱਤਾਂ ਥੱਲੇ ਉਹਦੀ ਲੰਘਣ ਤੇ ਫੇਰ ਮੈਨੂੰ ਸਭ ਕੁਝ ਓਕੇ ਆ ਨਹੀਂ ਤੇ ਬਿਲਕੁਲ ਨਹੀਂ ਓਕੇ ਸੋ ਇਸ ਕਰਕੇ ਮੈਂ ਜੀਠਿਆ ਸਾਹਿਬ ਸਤਕਾਰ ਦੇ ਨਾਲ ਇੱਜ਼ਤਮਾਨ ਦੇ ਨਾਲ ਹਰ ਬੰਦਾ ਲੱਤਾਂ ਥੱਲੇ ਉਹਦੀ ਲੰਘ ਸਕਦਾ ਪਰ ਜਿਹੜੇ ਤਰੀਕੇ ਨਾਲ ਤੁਸੀਂ ਨੁਗਾਉਦੇ ਇਹ ਮੇਰੀ ਗੱਲ ਅੱਜ ਨੋਟ ਕਰ ਲਿਓ ਕਿਸੇ ਨੇ ਨਹੀਂ ਲੰਘਣਾ ਵੈਸੇ ਤੇ ਚਲੋ ਗੁਰੂ ਦੀ ਕਿਰਪਾ ਹੋ ਗਈ ਆ ਤੁਸੀਂ ਰਲ ਮਿਲ ਕੇ ਸਾਰਿਆਂ ਨੇ ਭੋਗ ਪਾਤਾ ਕਾਲੀ ਦਲ ਦਾ ਇਹਦੇ 'ਚ ਕੋਈ ਦੋ ਰਹਿਣੇ ਇਹੋ ਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਆ ਭੋਗ ਪਾਉਣ ਦੇ ਵਿੱਚ ਇਹਦੇ 'ਚ ਕੋਈ ਦੋ ਰਹਿਣੇ ਵੈਗੁਰ ਦੀ ਕਾਲਸਾ ਵੈਗੁਰ ਜੀ ਦੀ ਫਤਿਹ ਮੇਰੇ ਵੀਰੋ ਅੱਜ ਕਈ ਟੀਵੀ ਚੈਨਲਾਂ ਤੇ ਸਰਦਾਰ ਵਿਰਸਾ ਸਿੰਘ ਬਲਟੋਆ ਜੀ ਦਾ ਇੱਕ ਬਿਆਨ ਚੱਲ ਰਿਹਾ ਕਿ ਉਹ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਨਾਲ ਇੱਕ ਮੁਲਾਕਾਤ ਕਰਕੇ ਆਏ ਨੇ ਤੇ ਮਜੀਠੀਆ ਸਾਹਿਬ ਨੇ ਇਸ ਗੱਲ ਦਾ ਗੁੱਸਾ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੇਟੀ ਦੇ ਵਿਆਹ ਤੇ ਤਲਵੀਰ ਗਿੱਲ ਅਤੇ ਬੋਨੀਏ ਜਨਾਲੇ ਨੂੰ ਕਿਉਂ ਸਦਿਆ ਮੈਂ ਇਹ ਗੱਲ ਕਹਿ ਦੇਣੀ ਚਾਹਣਾ ਕਿ ਮੈਨੂੰ ਜਿਸ ਦਿਨ ਇਹਨਾਂ ਦਾ ਬਿਆਨ ਆਇਆ ਸੀਗਾ ਪ੍ਰੈਸ ਨੋਟ ਆਇਆ ਸੀਗਾ ਮਜੀਠੀਆ ਸਾਹਿਬ ਦਾ ਮੈਂ ਸੋਚਿਆ ਕਿ ਪੰਥ ਕਦਰਦਿਆ ਕਿ ਜਹੇਦਾਰ ਸਾਹਿਬਾ ਨੂੰ ਇਸ ਤਰੀਕੇ ਨਾਲ ਲਾਇਆ ਜਾਣਾ ਉਹਨਾਂ ਨੂੰ ਕਿਤਨਾ ਕਿਤੇ ਠੇਸ ਪਹੁੰਚੀ ਆ ਪਰ ਮੈਂ ਕਿਤਨਾ ਕਿਤੇ ਇਹ ਵੀ ਸੋਚਦਾ ਸੀਗਾ ਕਿ ਪਹਿਲੇ ਜਹੇਦਾਰ ਵੀ ਬੜੀ ਬੁਰੀ ਤਰ੍ਹਾਂ ਲਾਏ ਗਏ ਪਰ ਉਦੋਂ ਨਹੀਂ ਸਰਦਾਰ ਵਿਕਰਨ ਸਿੰਘ ਮਜੀਠੀਆ ਜੀ ਬੋਲੇ ਹੁਣ ਪਤਾ ਲੱਗਾ ਕਿ ਪੰਥਕ ਦਰਦ ਨਹੀਂ ਸੀਗਾ ਇਹ ਇੱਕ ਪਰਸਨਲ ਦਰਦ ਸੀਗਾ ਕਿ ਤਲਬੀਰ ਨੂੰ ਉਹਦੇ ਬੋਨੀ ਨੂੰ ਵਿਆਹ ਤੇ ਕਿਉਂ ਸਦਿਆ ਗਿਆ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜਾ ਪ੍ਰੈਸ ਨੋਟ ਉਹ ਦਿਨ ਜਾਰੀ ਕੀਤਾ ਗਿਆ ਸੀ ਉਹਦੇ ਵਿੱਚ ਫਰਾਗਦਲੀ ਦੀ ਗੱਲ ਕੀਤੀ ਸੀ ਕਿ ਫਿਰ ਤੁਸੀਂ ਮਜੀਠੀਆ ਸਾਹਿਬ ਫਰਾਗਦਲੀ ਵਿਖਾ ਦਿੰਦੇ ਹੋ ਕਿ ਤਲਬੀਰ ਤੇ ਬੋਨੀ ਆ ਗਏ ਸੀ ਤੇ ਕਿਹੜੀ ਗੱਲ ਹੋ ਗਈ ਸੀ ਫਰਾਗਦਲੀ ਵਿਖਾ ਦਿੰਦੇ ਹੋ ਆਪਦੇ ਅਰੀ ਤੇ ਤੁਸੀਂ ਫਰਾਗਦਲੀ ਨਹੀਂ ਵਿਖਾਉਂਦੇ ਹਾਲਾਂਕਿ ਘਰ ਆਏ ਤੇ ਦੁਸ਼ਮਣ ਨੂੰ ਵੀ ਲੋਕ ਮਾੜਾ ਨਹੀਂ ਕਹਿੰਦੇ ਉਥੇ ਕਈ ਤੁਰੇ ਫਿਰਦੇ ਸੀਗੇ ਔਰ ਕਿਉਂਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿੱਥੇ ਬੇਟੀ ਸੀ ਉਥੇ ਤੁਹਾਡੀ ਭੜੇਵੀ ਸੀ ਮੈਂ ਸਮਝਿਆ ਕਿ ਧੀਆਂ ਸਾਰਿਆਂ ਦੀ ਸਾਂਝੀ ਹੁੰਦੀ ਆ ਉਹ ਤੁਹਾਡਾ ਭਾਈ ਆ ਤੁਹਾਡਾ ਆਪਦਾ ਘਰ ਸੀਗਾ ਤੁਹਾਨੂੰ ਫਰਾਗ ਦੇ ਲਈ ਵਖੋਣੀ ਚਾਹੀਦੀ ਸੀ ਰਹੀ ਗੱਲ ਗੁੱਸਾ ਕਰਨ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਬਾਰ-ਬਾਰ ਮਨਪ੍ਰੀਤ ਅਲੀ ਇਹ ਗੱਲ ਕਹਿੰਦਾ ਕਿ ਮੈਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦਾ ਸ੍ਰੀ ਅਕਾਲਤਰ ਸਾਹਿਬ ਤੇ ਆ ਕੇ ਕਹਿੰਦੇ ਕਿ ਮੈਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦਾ ਤਾਂ ਤੁਸੀਂ ਮਜੀਠਿਆ ਸਾਹਿਬ ਜੇਲ੍ਹ ਚੋਂ ਬਾਹਰ ਆਏ ਤੇ ਪਹਿਲੇ ਦਿਨ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਿਆਨ ਸੀਗਾ ਕਿ ਮਨਪ੍ਰੀਤ ਯਾਲੀ ਮੇਰਾ ਛੋਟਾ ਭਰਾ ਵਾ। ਉਸ ਦਿਨ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਫਿਰ ਤੋਂ ਦੁੱਖ ਲੱਗਾ ਹੀ ਹੋਊਗਾ। ਉਸ ਤੋਂ ਬਾਅਦ ਤੁਸੀਂ ਆਹ 2 ਮਹੀਨੇ ਪਹਿਲਾਂ ਉਹਦੇ ਭਤੀਜੇ ਦੇ ਵਿਆਹ ਤੇ ਜਾ ਕੇ ਨੱਚਦੇ ਵੀ ਰਹੇ। ਉਹਨੂੰ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਫਿਰ ਦੁੱਖ ਲੱਗਾ ਹੋਊਗਾ। ਉਹਨਾਂ ਤੁਹਾਨੂੰ ਲਾਦੀ ਫੇਰ ਵੀ ਫਰਾਗ ਦੇ ਲਈ ਵਿਖਾਈ ਕਿ ਉਹਨਾਂ ਤੇ ਪਾਰਟੀ ਚੋਂ ਆਪਾਂ ਨੂੰ ਕੱਢਿਆ ਹੀ ਨਹੀਂ। ਜਿਵੇਂ ਉਹਨਾਂ ਤੇ ਕੋਈ ਕਹਾਂ ਨਹੀਂ ਕਿ ਮੈਨੂੰ ਵਿਕਰਮ ਤੇ ਕੋਈ ਗੁੱਸਾ। ਮਜੀਠੀਆ ਸਾਹਿਬ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਤੇ ਸੰਗਰੂਤ ਤੋਂ ਉਮੀਦਵਾਰ ਸੀਗੇ ਸ਼ਰੌਨੀ ਕਾਲੀ ਦਲ ਦੇ ਅਗਵਾਲ ਸਿੰਘ ਝੁੰਦਾ ਜੀ ਤੁਸੀਂ ਉਹਨਾਂ ਦਿਨਾਂ 'ਚ ਇਲੈਕਸ਼ਨ ਦਰਮਿਆਣੇ ਬਿਆਨ ਦਿੱਤਾ ਕਿ ਢੀਂਸੇ ਪਰਿਵਾਰ ਨਾਲ ਧੱਕਾ ਹੋਇਆ ਉਦੋਂ ਸੰਗਵੀਰ ਸਿੰਘ ਬਾਦਲ ਮੈਨੂੰ ਜਿਆਦਾ ਤੁਹਾਡੇ ਪ੍ਰਤੀ ਫਰਾਗ ਦੇ ਲਈ ਵਿਖਾ ਕੇ ਉਹਨਾਂ ਦੇ ਕੋਈ ਗੁੱਸਾ ਨਹੀਂ ਕੀਤਾ ਰਹੀ ਗੱਲ ਫਰਾਗ ਦੇ ਲਈ ਦੀ ਸੁਨੀਲ ਜਾਖੜ ਜੀ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ ਉਹਨਾਂ ਨੇ ਇੱਕ ਵਾਰ ਇਹ ਗੱਲ ਕਹੀ ਕਿ ਬਾਦਲ ਕੇ ਜਿੱਥੇ ਵੀ ਪਿੰਡਾਂ 'ਚ ਆਉਂਦੇ ਆ ਇਹਨਾਂ ਨੂੰ ਅੱਗੇ ਲਾ ਕੇ ਪਿਛੇ ਉਹਨਾਂ ਨੂੰ ਪਿੰਡਾਂ 'ਚ ਨਾ ਵੜ ਦਿੱਤਾ ਜਾਵੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਕਿਹਾ ਬਿਆਨ ਦਿੱਤਾ ਕਿ ਇਹ ਦੋ ਕੌਡੀ ਦਾ ਜਾਖੜ ਮੈਂ ਇਹਦੇ ਪਿੰਡ ਜਾਵਾਂਗਾ ਇੰਨਾ ਕੁਝ ਹੁੰਦੇ باوجود ਵੀ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਫਰਾਗ ਦੇ ਲਈ ਵਿਖਾਈ ਤੇ ਜਾਖੜ ਨੂੰ ਵੀ ਬੇਟੀ ਦੇ ਵਿਆਹ ਤੇ ਸੱਦਿਆ ਤੇ ਸਾਰੀਆਂ ਫੋਟੋਆਂ ਤੁਹਾਡੇ ਸਾਹਮਣੇ ਸੀ ਹੋਰ ਰਹੀ ਜਿੱਥੇ ਤਲਬੀਰ ਤੇ ਬੋਨੀ ਦਾ ਗੁੱਸਾ ਕਰਨ ਦੀ ਗੱਲ ਉਸੇ ਬਲਟਵਾ ਸਾਹਿਬ ਤੁਹਾਡਾ ਵੀ ਗੁੱਸਾ ਕਰਨਾ ਬੰਦਾ ਕਿਉਂਕਿ ਤੁਹਾਡਾ ਵੀ ਬੜਾ ਇੱਟ ਕੁੱਤੇ ਦਾ ਵੈਰ ਹੈ ਸਰਦਾਰ ਅਦੇਸ਼ ਪ੍ਰਤਾਪ ਸਿੰਘ ਕਰੋਨਾ ਉਹ ਵੀ ਉਸ ਵਿਆਹ ਤੇ ਗਏ ਤੁਸੀਂ ਤੇ ਗੁੱਸਾ ਨਹੀਂ ਕੀਤਾ ਤੁਸੀਂ ਇਹੋ ਜਿਹੀ ਧਾਰਨਾ ਦੇ ਕੇ ਮਜੀਠੀਆ ਸਾਹਿਬ ਨੂੰ ਸਮਝਾਉਣਾ ਸੀਗਾ ਕਿ ਇਹ ਕੋਈ ਏਡੀ ਵੱਡੀ ਗੱਲ ਨਹੀਂ ਹਾਂ ਇੱਕ ਗੱਲ ਸਾਨੂੰ ਬੜੀ ਮਹਿਸੂਸ ਹੋਈ ਕਿ ਜੇ ਉਸ ਦਿਨ ਜੋ ਗੱਲ ਕਹੀ ਗਈ ਕਿ ਇੱਕ ਵਿਅਕਤੀ ਵਿਸ਼ੇਸ਼ ਕਰਕੇ ਸਾਰਾ ਕੁਝ ਹੋ ਰਿਹਾ ਹੈ ਮਜੀਠੀਆ ਸਾਹਿਬ ਦੇ ਪ੍ਰੈਸ ਨੋਟ ਦੇ ਵਿੱਚ ਗੱਲ ਕਹੀ ਗਈ ਬੜੀ ਮਾੜੀ ਗੱਲ ਆ ਘਟਕਿਆ ਗੱਲ ਆ ਇੱਕ ਭਾਈਏ ਨੂੰ ਵਿਅਕਤੀ ਵਿਸ਼ੇਸ਼ ਬਣਾ ਦੇਣਾ ਤੁਸੀਂ ਕੋਈ ਉਹਨਾਂ ਦਾ ਨਾਮ ਲੈ ਲਈਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪ ਦੇ ਰਿਸ਼ਤੇਦਾਰੀ ਤੌਰ ਤੇ ਉਹਨਾਂ ਨੂੰ ਭਾਈਆ ਜੀ ਕਹਿ ਦਿੰਦੇ ਜੇ ਉਹਨਾਂ ਦਾ ਕਰਕੇ ਸਾਰਾ ਕੁਝ ਹੋ ਗਿਆ ਮੈਂ ਸਮਝਦਾ ਕਿ ਉਹਦੇ ਵਿੱਚ ਵੀ ਤੁਸੀਂ ਉਹਨਾਂ ਦੀ ਇਨਸਲਟ ਕੀਤੀ ਉਹ ਫੇਰ ਵੀ ਵਿਸ਼ੇਸ਼ ਫਰਾਗ ਦੇ ਲਈ ਉਖਾਉਂਦਾ ਹੈਗਾ ਤੁਹਾਨੂੰ ਬਲਟੋਆ ਸਾਹਿਬ ਨੂੰ ਭੁੰਦਰ ਸਾਹਿਬ ਨੂੰ ਤੁਹਾਡੇ ਘਰ ਭੇਜ ਰਿਹਾ ਹੈ ਕਿ ਮੇਜੀਠੀਆ ਨੂੰ ਮਨਾਓ ਸੋ ਇਸ ਕਰਕੇ ਮੇਜੀਠੀਆ ਸਾਹਿਬ ਜਿਹੜੀ ਗੱਲ ਰਹੀ ਵਿਆਹ ਦੀ ਬਲਟੋਆ ਸਾਹਿਬ 5 ਫਰਵਰੀ ਨੂੰ 1:41 ਮਿੰਟ ਤੇ ਮੈਨੂੰ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਫੋਨ ਆਇਆ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈਪੀ ਦੇ ਫੋਨ ਤੋਂ ਫੋਨ ਆਇਆ ਹੈਪੀ ਨੇ ਮੇਰੀ ਗੱਲ ਕਰੀ ਉਹਨਾਂ ਕਹਿੰਦੇ ਕਿ ਬੇਟੀ ਦਾ ਵਿਆਹ ਜ਼ਰੂਰ ਆਵੇ ਮੈਂ ਹਾਂਜੀ ਜ਼ਰੂਰ ਆਵਾਂਗਾ 6 ਫਰਵਰੀ ਨੂੰ 11:42 ਤੇ ਮੈਨੂੰ ਇੱਕ WhatsApp ਆਉਂਦਾ ਉਹਦੇ ਉੱਤੇ ਮੈਨੂੰ ਕਾਰਡ ਆਉਂਦਾ ਹੈਪੀ ਦੇ ਫੋਨ ਤੋਂ ਫਿਰ 7 ਫਰਵਰੀ ਨੂੰ ਮੇਰੇ ਘਰ ਵਿਆਹ ਦਾ ਕਾਰਡ ਆਉਂਦਾ ਅਸੀਂ ਸਾਰਿਆਂ ਸਲਾਹ ਕੀਤੀ ਫਿਰ ਗੱਲ ਉੱਥੇ ਆ ਕੇ ਮੁੱਕਦੀ ਹੈ ਕਿ ਧੀਆ ਭੈਣਾ ਸਾਰਿਆਂ ਦੀਆਂ ਸੰਗੀਆਂ ਮੈਂ ਨਹੀਂ ਯਾਰ ਵਿਆਹ ਤਾਂ ਜ਼ਰੂਰ ਜਾਈਏ ਚਲੋ ਅਗਲੇ ਨੇ politically ਇੱਕ ਰਿਸ਼ਤੇ ਵੱਖਰੇ ਆ ਇੱਕ ਸਮਾਜਿਕ ਰਿਸ਼ਤੇ ਜਿਹੜੇ ਸਾਡੇ ਵੱਖਰੇ ਆ ਇਹ ਤੁਸੀਂ ਆਪਦੇ ਮਨ ਚ ਕਿਹੜੀਆਂ ਗੰਢਾ ਦੇ ਕੇ ਬੈਠੇ ਹੋ ਇਹਦਾ ਸਾਨੂੰ ਨਹੀਂ ਪਤਾ ਸਾਡੇ ਨਾਲ ਤੁਹਾਡੀ ਨਾਰਾਜ਼ਗੀ ਇਸ ਕਰਕੇ ਹੋ ਗਈ ਕਿ ਅਸੀਂ ਤੁਹਾਨੂੰ ਛੱਡ ਕੇ ਚੱਲ ਗਏ ਔਰ ਤੁਹਾਡੇ ਤੋਂ ਦੁਖੀ ਹੋ ਕੇ ਤੇ ਤੁਹਾਡੀ ਜਲੀਲ ਕੀਤੇ ਹੋਏ ਗਏ ਕਿਉਂਕਿ ਜਿਹੜੇ ਬੰਦਿਆਂ ਨਾਲ ਤੁਸੀਂ ਸਾਡਾ ਤੋਲ ਮੇਲ ਕਰਦੇ ਸੀ ਸਾਡੇ ਤੋਂ ਕੁਝ ਬਰਦਾਸ਼ਤ ਨਹੀਂ ਹੁੰਦਾ ਜਿੱਦਾਂ ਹੁਣ ਤੁਹਾਡੇ ਤੋਂ ਕਾਲੀ ਦਲ 'ਚ ਬਰਦਾਸ਼ਤ ਨਹੀਂ ਹੁੰਦਾ ਅਸੀਂ ਤੇ ਫੇਰ ਚੱਗੇ ਭਲਿਆਂ ਤੁਸੀਂ ਤਾਂ ਸਾਡਾ ਬਹੁਤ ਹੀ ਹੌਲੇ ਬੰਦੇ ਨਾਲ ਤੋਲ ਮੇਲ ਕਰਤਾ ਜਿਹੜੇ ਮੇਰੇ ਤੋਂ ਬਾਅਦ ਉਹ ਵੀ ਤੁਹਾਨੂੰ ਛੱਡ ਕੇ ਭੱਜ ਗਏ ਤੁਸੀਂ ਬੜੇ ਸੈਨਿਕ ਤੁਸੀਂ ਸਮਝਦੇ ਜਿਹੜੇ ਤੁਹਾਡੇ ਤਨਖਾਈਏ ਕਰਨਦਿਆਰੇ ਯਾਰ ਸੀਗੇ ਜਿਨ੍ਹਾਂ ਦੇ ਕਰਕੇ ਤੁਸੀਂ ਸ਼ਰਮ ਨਹੀਂ ਕਾਲੀ ਦਲ ਦਾ ਬੇੜਾ ਭਾਗੇ ਰਸਤਾ ਮਰਸਰ ਸ਼ਹਿਰ ਦੇ ਵਿੱਚ ਔਰ ਮਾਝੇ ਦੇ ਵਿੱਚ ਅੱਜ ਤੁਸੀਂ ਕਹਿੰਦੇ ਮੇਰੇ ਮਨ ਨੂੰ ਬੜਾ ਦੁਖ ਹੋਇਆ ਆਪ ਦੀ ਪੀੜੀ ਥੱਲੇ ਸੋਟਾ ਫੇਰਿਆ ਕੋਲੋਂ ਪਹਿਲਾਂ ਦੂਜੇ ਨੂੰ ਗੱਲ ਕਰਨ ਤੋਂ ਪਹਿਲਾਂ ਕਿ ਤੁਸੀਂ ਕੀ ਕਰਦੇ ਰਹੇ ਹੋ ਤੇ ਜੋ ਤੁਹਾਡੇ ਮਨ ਨੂੰ ਦੁੱਖ ਹੋਇਆ ਹੈ ਬੜੀ ਹੈਰਾਨੀ ਵਾਲੀ ਗੱਲ ਆ ਤੁਸੀਂ ਗਊਅਤ ਹੈ ਕਿਤੀ ਸਰਦਾਰ ਦੇਸ਼ਪ੍ਰਤਾਪ ਸਿੰਘ ਕੈਰੋ ਨੂੰ ਕੱਢ ਕੇ ਸ਼ਰੀਰ ਬੰਦੇ ਸੀ ਹਲਕੇ ਤੱਕ ਸੀਮਤ ਸੀ ਤੁਸੀਂ ਚਾਹੁੰਦੇ ਹੋ ਕਿ ਮੈਂ ਮਾਜੇ ਦਾ ਜਰਨੈਲ ਆ ਤੇ ਮੇਰੀਆਂ ਲੱਤਾਂ ਥੱਲੇ ਉਹਦੀ ਲੰਘਣ ਤੇ ਫੇਰ ਮੈਨੂੰ ਸਭ ਕੁਝ ਓਕੇ ਆ ਨਹੀਂ ਤੇ ਬਿਲਕੁਲ ਨਹੀਂ ਓਕੇ ਸੋ ਇਸ ਕਰਕੇ ਮੈਂ ਜੀਠਿਆ ਸਾਹਿਬ ਸਤਕਾਰ ਦੇ ਨਾਲ ਇੱਜ਼ਤਮਾਨ ਦੇ ਨਾਲ ਹਰ ਬੰਦਾ ਲੱਤਾਂ ਥੱਲੇ ਉਹਦੀ ਲੰਘ ਸਕਦਾ ਪਰ ਜਿਹੜੇ ਤਰੀਕੇ ਨਾਲ ਤੁਸੀਂ ਨਗਾਉਦੇ ਇਹ ਮੇਰੀ ਗੱਲ ਅੱਜ ਨੋਟ ਕਰ ਲਿਓ ਕਿਸੇ ਨੇ ਨਹੀਂ ਲੰਘਣਾ ਵੈਸੇ ਚਲੋ ਗੁਰੂ ਦੀ ਕਿਰਪਾ ਹੋ ਗਈ ਆ ਤੁਸੀਂ ਰਲ ਮਿਲ ਕੇ ਸਾਰਿਆਂ ਨੇ ਭੋਗ ਪਾਤਾ ਅਕਾਲੀ ਦਲ ਦਾ ਇਹਦੇ ਵਿੱਚ ਕੋਈ ਦੋ ਰਹਿਣੇ ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਆ ਭੋਗ ਪਾਉਣ ਦੇ ਵਿੱਚ ਇਹਦੇ ਵਿੱਚ ਕੋਈ ਦੋ ਰਹਿਣ ਸੋ ਇਹ ਮੈਂ ਅੱਜ ਜਿਹੜੀ ਸਟੇਟਮੈਂਟ ਸੁਣੀ ਸੀ ਉਹਦਾ ਕਰਕੇ ਮੇਰਾ ਜਵਾਬ ਦੇਣਾ ਜ਼ਰੂਰ ਸੀ ਤੇ ਮੈਂ ਤਾਂ ਜਵਾਬ ਦਿੱਤਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ